1984 ਦੇ ਦੰਗਿਆਂ 'ਚ ਸਾਰਾ ਪਰਿਵਾਰ ਉਹਨਾਂ ਦਰਿੰਦਿਆਂ ਨੇ, ਉਹਨਾਂ ਖੂਨ ਦੇ ਪਿਆਸੇ ਲੋਕਾਂ ਨੇ ਇਸ ਮਾਂ ਦਾ ਸਾਰਾ ਪਰਿਵਾਰ ਖੋਹ ਲਿਆ।
ਬਹੁਤ ਮੰਜ਼ਰ ਯਾਦ ਨਹੀਂ ਕੀਤਾ ਜਾਂਦਾ ਬੇਟਾ।
ਉਹ ਮੰਜ਼ਰ ਮਾਂ ਕਹਿੰਦੀ ਯਾਦ ਨਹੀਂ ਕੀਤਾ ਜਾਂਦਾ। ਕੰਬ ਜਾਂਦੀ ਹੈ ਮਾਂ, ਕਹਿੰਦੀ ਕਿਵੇਂ ਕੁੜੀਆਂ ਦੀ ਇੱਜ਼ਤ ਅੱਖਾਂ ਦੇ ਸਾਹਮਣੇ ਸੜਕਾਂ ਤੇ ਲੁੱਟੀ, ਭਰਾਵਾਂ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਲਾਤੀ। ਐਡੀ ਸਿਦਕ ਦੀ ਪੱਕੀ ਰਹੀ ਮਾਂ ਰਾਜਮੀਤ ਕੌਰ। ਕੱਲੀ ਨੇ ਜੀਵਨ ਕੱਟਿਆ, ਫੈਕਟਰੀ 'ਚ ਜੌਬ ਕਰਦੀ ਸੀ, ਫਿਰ ਵੀ ਲੋਕਾਂ ਨੂੰ ਦਾਨ ਕਰਦੀ ਸੀ। ਤੇ ਹੁਣ ਆਪਾਂ ਇਹਨੂੰ ਮਾਂ ਨੂੰ ਤੁਰਦੀ ਕਰਨਾ, ਬਸ ਖੁਸ਼ ਰੱਖਣਾ ਮੇਰੀ।
ਫਿਰ ਮੈਂ ਸੇਵਾ ਹੀ ਕਰਨੀ ਬੇਟਾ, ਮੈਂ ਸਭ ਕੁਝ ਛੱਡ ਦੇਣਾ, ਮੈਂ ਸਭ ਕੁਝ ਛੱਡ ਦੇਣਾ ਬਾਬਾ।
ਕੋਈ ਨਾ ਮਾਂ, ਜਿਵੇਂ ਤੇਰਾ ਮਨ ਹੋਊਗਾ ਆਪਾਂ ਤੇਰੇ ਨਾਲ ਆਵਾਂਗੇ। ਕੋਈ ਨਾ ਮਾਂ,
ਮੇਰੇ ਲਈ ਤਾਂ ਤੁਸੀਂ ਫਰਿਸ਼ਤੇ ਬਣ ਕੇ ਆਏ ਹੋ।
ਨਾ ਮਾਂ ਨਾ, ਅਸੀਂ ਤੁਹਾਡੇ ਪੁੱਤ ਬਣ ਕੇ ਆਏ ਹਾਂ, ਪੁੱਤ ਬਣ ਕੇ ਆਏ। ਹੋਰ ਠੀਕ ਹੋ ਭਾਈ?
ਜਗ੍ਹਾ ਰਾਜੀ ਰਹੋ ਪੁੱਤ, ਮਹਾਰਾਜ ਤੁਹਾਨੂੰ ਤੰਦਰੁਸਤੀ ਦੇਵੇ।
ਜਿਉਂਦੇ ਰਹੋ। ਧੰਨਵਾਦ ਮਾਂ, ਤੁਹਾਡਾ ਆਸ਼ੀਰਵਾਦ ਆ ਮਾਂ, ਤੁਹਾਡਾ ਆਸ਼ੀਰਵਾਦ ਆ।
ਬਸ ਮੇਰੇ ਲਈ ਤਾਂ ਤੁਸੀਂ ਫਰਿਸ਼ਤੇ ਬਣ ਕੇ ਆਏ ਹੋ।
ਨਾ ਮਾਂ ਨਾ, ਅਸੀਂ ਤੁਹਾਡੇ ਪੁੱਤ ਬਣ ਕੇ ਆਏ ਹਾਂ, ਪੁੱਤ ਬਣ ਕੇ ਆਏ।
ਪੁੱਤ ਵੀ ਫਰਿਸ਼ਤਾ ਹੁੰਦਾ ਹੈ ਬੇਟਾ।
ਨਹੀਂ ਮਾਂ, ਨਾ ਨਾ ਨਾ, ਇਹ ਤਾਂ ਮੇਰੀ ਮਾਂ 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 ਆਪਣਾ ਕਿਸੇ ਪਿਛਲੇ ਜਨਮਾਂ ਦਾ ਮਾਂ ਕੋਈ ਰਿਸ਼ਤਾ ਆਪਾਂ ਨਿਭਾਉਣਾ।
ਪਤਾ ਨਹੀਂ ਕਿੰਨੇ ਉਹ ਕਹਿੰਦੇ ਕਿੰਨਾ ਚੰਗੇ ਕਰਮ ਕੀਤੇ ਹੋਣੇ, ਯਾਨੀ ਕਿ ਇਹੋ ਜਿਹਾ ਪੁੱਤ ਮਾਂ ਨੇ ਦਿੱਤਾ।
ਬਸ ਬਸ ਬਸ, ਤੇਰੀ ਮਾਤਾ ਰਾਣੀ ਨੇ ਕਿਰਪਾ ਕੀਤੀ ਆ, ਕਾਲੀ ਮਾਤਾ ਨੇ ਮਿਹਰ ਕੀਤੀ ਆ, ਸਾਨੂੰ ਉਹਨੇ ਭੇਜਿਆ ਸੀ। ਕਹਿੰਦੇ ਜਾ ਕੇ ਮੇਰੀ ਭਗਤਣੀ ਨੂੰ ਲੈ ਕੇ ਆਓ, ਉਹਦਾ ਇਲਾਜ ਕਰਾਓ। ਫਿਕਰ ਨਹੀਂ ਕਰਨਾ ਮਾਂ, ਫਿਕਰ ਨਹੀਂ ਕਰਨਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮਾਤਾ ਰਾਜਮੀਤ ਕੌਰ, 1984 ਦੇ ਦੰਗਿਆਂ 'ਚ ਸਾਰਾ ਪਰਿਵਾਰ ਉਹਨਾਂ ਦਰਿੰਦਿਆਂ ਨੇ, ਉਹਨਾਂ ਖੂਨ ਦੇ ਪਿਆਸੇ ਲੋਕਾਂ ਨੇ
ਬਹੁਤ ਮੰਜ਼ਰ
ਇਸ ਮਾਂ ਦਾ ਸਾਰਾ ਪਰਿਵਾਰ ਖੋਹ ਲਿਆ।
ਯਾਦ ਨਹੀਂ ਕੀਤਾ ਜਾਂਦਾ ਬੇਟਾ,
ਉਹ ਮੰਜ਼ਰ ਮਾਂ ਕਹਿੰਦੀ ਯਾਦ ਨਹੀਂ ਕੀਤਾ ਜਾਂਦਾ,
ਨਹੀਂ ਕੀਤਾ ਜਾਂਦਾ ਪੁੱਤ।
ਰੂਹ ਕੰਬ ਜਾਂਦੀ ਹੈ। ਮਾਂ ਕਹਿੰਦੀ ਕਿਵੇਂ ਕੁੜੀਆਂ ਦੀ ਇੱਜ਼ਤ ਅੱਖਾਂ ਦੇ ਸਾਹਮਣੇ ਸੜਕਾਂ ਤੇ ਲੁੱਟੀ, ਸੜਕਾਂ ਦੇ ਉੱਤੇ ਵਿੱਚ, ਬਿਲਕੁਲ ਸੈਂਟਰ ਸੜਕਾਂ ਦੇ ਵਿਚਾਲੇ, ਕਿਵੇਂ ਭਰਾਵਾਂ ਦੇ ਗਲਾਂ 'ਚ ਟਾਇਰ ਪਾ ਕੇ ਅੱਗ ਲਾਤੇ,
ਜੇ ਦੌੜਦੇ ਸੀ ਨਾ ਮਗਰ ਦੌੜ ਕੇ ਉਹਨਾਂ ਨੂੰ, ਬੰਦੇ ਦੌੜਦੇ ਸੀ ਆਪਣੀ ਜਾਨ ਬਚਾਉਣ ਉਹਨਾਂ ਨਾਲ।
ਮਗਰ ਭੱਜ ਭੱਜ ਕੇ, ਵੱਢ ਵੱਢ ਕੇ ਮਗਰ ਦੌੜਦੇ ਸੀ। ਐ ਸ਼ਿਕਾਰ ਖੇਡਿਆ ਉਸ ਟਾਈਮ, ਸਿੱਖਾਂ ਦੇ ਖੂਨ ਦੀਆਂ ਹੋਲੀਆਂ ਖੇਡੀਆਂ ਉਹਨਾਂ ਦਰਿੰਦਿਆਂ ਨੇ। ਉਹ ਕਿਸੇ ਧਰਮ ਦੇ ਨਹੀਂ ਸੀ, ਉਹ ਕਿਸੇ ਧਰਮ ਦੇ ਲੋਕ ਨਹੀਂ ਸੀ। ਅੱਜ ਤੱਕ ਇਹ ਦੁੱਖ ਭੋਗ ਰਹੀ ਆ। ਜੇ ਅੱਜ ਇਹਦੇ ਧੀਆਂ ਪੁੱਤ ਹੁੰਦੇ, ਇਹਦੇ ਭਰਾ ਹੁੰਦੇ, ਭਤੀਜੇ ਭਤੀਜੀਆਂ ਹੁੰਦੇ, ਭਾਣਜੇ ਭਾਣਜੀਆਂ ਹੁੰਦੇ, ਕਿੱਡਾ ਪਰਿਵਾਰ ਸੀ।
ਪਰ ਐਡੀ ਸਿਦਕ ਦੀ ਪੱਕੀ ਰਹੀ ਮਾਂ ਰਾਜਮੀਤ ਕੌਰ, ਕੱਲੀ ਨੇ ਜੀਵਨ ਕੱਟਿਆ। ਫੈਕਟਰੀ 'ਚ ਜੌਬ ਕਰਦੀ ਸੀ, ਫਿਰ ਵੀ ਲੋਕਾਂ ਨੂੰ ਦਾਨ ਕਰਦੀ ਸੀ, ਫਿਰ ਵੀ ਜਗਰਾਤਾ ਕਰਾਉਂਦੀ ਸੀ, ਫਿਰ ਵੀ।
ਦਾਨ ਮੈਂ ਨਹੀਂ ਕੀਤਾ ਪੁੱਤਰ, ਮੈਂ ਇੰਨੀ ਮੇਰੀ ਔਕਾਤ ਨਹੀਂ ਸੀ ਕਿ ਮੈਂ ਦਾਨ ਕਰਾਂ। ਸਿਰਫ ਤਾਂ ਮੈਂ ਗੁਰੂ ਮਹਾਰਾਜ ਦੇ ਹੁਕਮ ਦੀ ਪਾਲਣਾ ਕੀਤੀ ਸੀ ਕਿ ਦਸਵੰਧ ਕੱਢੋ, ਵੰਡ ਕੇ ਛਕੋ, ਹੋਰ ਕੁਝ ਨਹੀਂ ਕਰ ਸਕੀ ਪੁੱਤਰ।
ਦੇਖੋ, ਐਸੀਆਂ ਰੱਜੀਆਂ ਹੋਈਆਂ ਰੂਹਾਂ।
ਮੇਰੀ ਔਕਾਤ ਨਹੀਂ।
ਕਿਰਾਏ ਦੇ ਮਕਾਨ 'ਚ ਰਹਿ ਰਹੀ ਸੀ ਮਾਂ ਹੁਣ, ਪਰ ਉਸ ਕਮਰੇ ਦੇ ਵਿੱਚ ਮਾਤਾ ਰਾਣੀ ਦੀ ਮੂਰਤੀ ਲਾਈ, ਉਹਦੀ ਪੂਜਾ ਕਰਦੀ ਮਾਂ। ਪਰ ਕਹਿੰਦੀ ਮੈਂ ਖੜੀ ਬਾਬੇ ਨਾਨਕ ਦੇ ਫਲਸਫੇ ਤੇ ਹੀ ਆ। ਇੱਥੇ ਧਰਮ ਮਾਇਨੇ ਰੱਖਦਾ ਹੀ ਨਹੀਂ। ਮਾਂ ਨੇ ਸਾਰੀ ਉਮਰ ਕਾਲੀ ਮਾਤਾ ਦੀ ਪੂਜਾ ਕੀਤੀ ਹੈ।
ਗੁਰਦੁਆਰੇ ਜਾਂਦੀ ਸੀ ਮੈਂ।
ਗੁਰਦੁਆਰੇ ਜਾਂਦੀ ਸੀ, ਮੰਦਿਰ ਜਾਂਦੀ ਸੀ। ਸਤੀ ਮਾਤਾ ਦਾ ਮੰਦਿਰ ਆ ਕੋਲੇ ਘਰ ਦੇ, ਉਹਦਾ ਜਿਹੜਾ ਪੁਜਾਰੀ ਆ ਉਹ ਮਾਤਾ ਨੂੰ ਰੋਟੀ ਦਿੰਦਾ ਸੀ। ਤੇ ਉਹ ਕਿਹੜੀ ਨਸਲ ਦੇ ਲੋਕ ਸੀ, ਕਿਹੜੀ ਕੈਟਾਗਰੀ ਦੇ ਲੋਕ ਸੀ ਜਿਹੜੇ ਸਾਨੂੰ ਧਰਮਾਂ ਦੇ ਨਾਂ ਤੇ ਵੱਢ ਕੇ, ਮਾਰ ਕੇ, ਸੁੱਟ ਗਏ, ਇੱਜ਼ਤਾਂ ਲੁੱਟ ਕੇ ਸਾਡੀਆਂ ਲੈ ਗਏ।
ਬਸ ਬੇਟਾ, ਬਸ
ਬਹੁਤ ਦੁੱਖ ਹੁੰਦਾ ਮਾਂ, ਮੈਂ ਜਦੋਂ ਤੁਹਾਨੂੰ ਮਿਲਦਾ ਸੱਚੀ ਮੈਨੂੰ।
ਹੁਣ ਦੁੱਖ ਨਹੀਂ ਕਰਨਾ ਬੇਟਾ। ਮੈਂ ਕੱਲ ਤੋਂ ਉਸ ਦਿਨ ਤੋਂ ਆਈ ਮੈਂ ਅੱਖਾਂ 'ਚ ਅੱਥਰੂ ਨਹੀਂ ਭਰੇ।
ਉਹ ਸਮੇਂ ਨੂੰ ਮਾਂ ਵਾਪਸ ਨਹੀਂ ਮੋੜ ਸਕਦੇ ਮਾਂ ਉਸ ਸਮੇਂ ਨੂੰ ਅਸੀਂ।
ਮੈਂ ਉਡੀਕਦੀ ਸੀ ਕੱਲ੍ਹ ਦੀ। ਮੈਨੂੰ ਕਹਿੰਦੇ ਸੀ ਇੱਥੇ ਇੱਕ ਚੱਕਰ ਲਾਉਂਦੇ ਨੇ, ਮੈਂ ਦੇਖਦੀ ਸੀ ਕਿੰਨੀ ਵਾਰੀ।
ਹੂੰ ਹੂੰ ਨਹੀਂ ਮਾਂ, ਆਉਂਗਾ।
ਮੈਂ ਕਿਹਾ ਮੇਰਾ ਪੁੱਤ ਹੋ ਜਾਊਗਾ।
ਬਸ ਮਾਂ ਅਰਦਾਸ ਕਰਿਓ ਅਸੀਂ ਤੁਹਾਡੇ ਪੁੱਤ ਬਣ ਸਕੀਏ। ਬਸ ਮੇਰੀ ਮਾਂ ਤੁਰਨ ਫਿਰਨ ਲੱਗ ਜਾਵੇ ਜਲਦੀ ਜਲਦੀ, ਆਪਣੇ ਪੈਰਾਂ ਤੇ ਹੋ ਜਾਵੇ।
ਇਸ ਤੋਂ ਵੱਡੀ ਦੁਆ ਕੀ, ਇਸ ਤੋਂ ਵੱਡੀ ਦੁਆ ਕੀ ਹੋ ਸਕਦੀ ਬੇਟਾ, ਜਿਹੜੇ ਤੁਸੀਂ ਮੈਨੂੰ ਦੇ ਰਹੇ ਹੋ।
ਡਾਕਟਰ ਨਵਜੋਤ। ਠੀਕ, ਧੰਨਵਾਦ।
ਜਨਮ ਨਹੀਂ ਦਿੱਤਾ ਪਰ ਧਰਮ ਕਰਮ ਤੁਸੀਂ ਨਿਭਾ ਰਹੇ ਹੋ ਬੇਟਾ ਮੇਰਾ।
ਕੋਈ ਗੱਲ ਨਹੀਂ ਮਾਂ, ਕੋਈ ਗੱਲ ਨਹੀਂ। ਬੇਟਾ, ਇਹਨਾਂ ਨੂੰ ਤੁਸੀਂ ਚੈੱਕ ਕੀਤਾ?
ਕੀਤਾ ਸੀ ਚੈੱਕ, ਹਾਂਜੀ। ਇਹਨਾਂ ਦਾ ਨਾ ਫੀਮਰ ਦਾ, ਨੈਕ ਦਾ ਫ੍ਰੈਕਚਰ ਨਿਕਲਿਆ ਅਤੇ ਹਾਂਜੀ, ਅਤੇ ਫਿਰ ਜਿਹੜੇ ਦੋਨੇ ਗੋਡਿਆਂ ਦੇ ਵਿੱਚ ਅਥਰਾਈਟਸ ਆ, ਉਹ ਐਕਸਟਰੀਮ ਹੀ ਆ ਜ਼ਿਆਦਾ।
ਅੱਛਾ ਅੱਛਾ, ਹੂੰ
ਹਾਂਜੀ, ਵਾਕਰ ਨਾਲ ਉੱਦਾਂ ਚੱਲ ਲੈਂਦੇ ਆ।
ਹਾਂ, ਫਿਜ਼ੀਓ ਸ਼ੁਰੂ ਹੋ ਗਈ ਇਹਨਾਂ ਦੀ, ਥੈਰੇਪੀ ਵਗੈਰਾ ਹਨਾ?
ਹਾਂਜੀ, ਅਤੇ ਹਾਂਜੀ ਹਾਂਜੀ ਹਾਂਜੀ।
ਐਕਸਰੇ ਉਕਸਰੇ ਹੋ ਗਏ?
ਐਕਸਰੇ ਹੋ ਗਏ ਸਰ।
ਠੀਕ ਆ ਬੇਟਾ, ਕੋਈ ਗੱਲ ਨਹੀਂ।
ਹਾਂਜੀ।
ਇਹ ਕੁੜੀ ਨੇ ਤੁਹਾਡੀ ਐਕਸਰਸਾਈਜ਼ ਕਰਾਇਆ ਕਰਨੀ ਹੈ। ਇਹ ਕੁੜੀ ਨਵਜੋਤ ਆ, ਇਹ ਫਿਜ਼ੀਓਥੈਰੇਪਿਸਟ ਆ।
ਅੱਛਾ।
ਤੇਰੀਆਂ ਲੱਤਾਂ ਗੋਡੇ ਇਹਨੇ ਚੱਲਣ ਲਾਉਣੇ ਆ। ਠੀਕ ਆ, ਇਹ ਵੀ ਧੀ ਆ ਤੇਰੀ, ਠੀਕ ਆ। ਹਾਂ। ਇਹ ਪੁੱਤ ਮਾਂ ਨੂੰ ਬਹੁਤ, ਤੁਸੀਂ ਦੇਖੀ ਹੈ ਨਾ, ਸੁਣੀ ਇਹਨਾਂ ਦੀ ਸਟੋਰੀ ਬਹੁਤ। ਹੁਣ ਆਪਾਂ ਇਹਨੂੰ ਮਾਂ ਨੂੰ ਤੁਰਦੀ ਕਰਨਾ, ਬਸ ਖੁਸ਼ ਰੱਖਣਾ ਮੇਰੀ ਬੇਬੇ, ਠੀਕ ਹੈ ਮਾਂ?
ਤੁਰ ਕੇ ਨਾ ਫਿਰ ਮੈਂ ਉੱਥੇ ਜਾ ਕੇ ਨਾ ਮੂਰਤੀ ਨਾਲ ਨਹੀਂ, ਉਹ ਸਾਰਾ ਕੁਝ ਸਮਾਨ ਵੰਡ ਕੇ ਫਿਰ ਮੈਂ ਸੇਵਾ ਹੀ ਕਰਨੀ ਬੇਟਾ।
ਹਾਂ, ਜਦੋਂ ਮਰਜ਼ੀ ਚਲੇ ਜਾਈਂ। ਕੋਈ ਨਾ, ਕੋਈ ਨਾ ਮਾਂ, ਜਿਵੇਂ ਤੇਰਾ ਮਨ ਹੋਊਗਾ ਆਪਾਂ ਤੇਰੇ ਨਾਲ ਆਉਂਗੇ, ਠੀਕ?
ਮੈਂ ਸਭ ਕੁਝ ਛੱਡ ਦੇਣਾ, ਮੈਂ ਸਭ ਕੁਝ ਛੱਡ ਦੇਣਾ ਨਹੀਂ।
ਕੋਈ ਨਾ ਮਾਂ, ਫਿਕਰ ਨਾ ਕਰ ਮਾਂ, ਬਸ ਇੱਕ ਵਾਰੀ ਤੂੰ ਠੀਕ ਹੋ ਜਾ ਹਨਾ, ਬੋਕਰ ਛੁੱਟ ਜੇ ਤੇਰੀ, ਆਪਣੇ ਪੈਰਾਂ ਤੇ ਤੁਰਨ ਲੱਗ ਜਾ, ਠੀਕ ਹੈ ਮਾਂ?
ਕਿਹੜਾ ਕਰਮ ਤੁਸੀਂ ਕਮਾ ਕੇ ਇਸ ਧਰਤੀ ਤੇ ਆਏ ਹੋ?
ਬਸ ਇਹੀ ਮਾਂ ਸਾਡੇ ਭਾਗਾਂ ਚ ਆਈ ਹੈ, ਮਹਾਰਾਜ ਕਿਰਪਾ ਕਰਨ ਅਸੀਂ ਇਹ ਨਿਭਾ ਸਕੀਏ।
ਕੋਈ ਸਮਾਂ ਸੀ ਕਿ ਭਾਈ ਕਨ੍ਹਈਆ ਜੀ ਆਏ ਸੀ।
waheguru waheguru waheguru.
ਮੈਨੂੰ ਲੱਗਦਾ ਹੈ ਕਲਯੁਗ ਦੇ ਤੁਸੀਂ ਕਨ੍ਹਈਆ ਬਣ ਕੇ ਆਏ ਹੋ ਬੇਟਾ।
waheguru waheguru.
ਤੁਸੀਂ ਇਸੇ ਰੂਪ 'ਚ ਆਏ ਬੇਟਾ।
waheguru. ਇਹ ਸਾਰੇ ਹੀ ਮਾਂ ਰਲ ਕੇ ਸਾਡੀ ਟੀਮ ਆ ਪੂਰੀ। ਇਹ ਡਾਕਟਰ ਅਨਮੋਲ ਜੀ ਆਇਓ ਅੱਗੇ। ਇਹ ਡਾਕਟਰ ਅਨਮੋਲ ਨੇ, ਇਹਨਾਂ ਨੇ ਵੀ ਤੁਹਾਡਾ ਟ੍ਰੀਟਮੈਂਟ ਕਰਿਆ ਕਰਨਾ ਹੈਨਾ। ਤੇ ਇਹ ਡਾਕਟਰ ਨਵਜੋਤ ਨੂੰ ਤਾਂ ਮੈਂ ਤੁਹਾਨੂੰ ਮਿਲਾਤਾ। ਇਹ ਦੋਨਾਂ ਜਣਿਆਂ ਨੇ ਤੁਹਾਨੂੰ ਹੁਣ ਤੁਰਦੇ ਕਰਨਾ, ਫਿਕਰ ਨਾ ਕਰੋ, ਬਿਲਕੁਲ ਫਿਕਰ ਨਹੀਂ ਕਰਨਾ, ਠੀਕ ਆ? ਰੋਣਾ ਨਹੀਂ ਬਸ ਹੁਣ।
ਮੈਂ ਹੁਣ ਤੁਹਾਨੂੰ ਗੁਰਪ੍ਰੀਤ ਨਹੀਂ ਕਹਿਣਾ, ਕਨ੍ਹਈਆ ਕਹੂੰਗੀ।
ਹਾਂ, ਅਰੇ ਨਾ ਨਾ,
ਨਹੀਂ, ਇਸ ਯੁੱਗ ਦੇ ਤੁਸੀਂ ਕਨ੍ਹਈਆ ਬਣ ਕੇ ਆਏ ਹੋ ਬੇਟਾ।
waheguru waheguru.
ਹਾਂ, waheguru ਨੇ ਤੁਸੀਂ ਪਤਾ ਨਹੀਂ ਕਿਸ ਰੂਪ 'ਚ।
ਧੰਨਵਾਦ ਮਾਂ। ਉਹਨਾਂ ਦੇ ਤਾਂ ਮਾਂ ਪਾਸਕ ਵੀ ਨਹੀਂ ਹੈ ਆਪਾਂ, ਉਹਨਾਂ ਦੇ ਤਾਂ ਜੁੱਤੀ ਵਰਗੇ ਵੀ ਨਹੀਂ ਹੈ।
ਨਹੀਂ ਨਹੀਂ, ਇਹ ਤੁਹਾਡੀ ਸੋਚ ਹੈ, ਜੋ ਮੈਨੂੰ ਹੁਕਮ ਹੋਇਆ ਮੈਂ ਉਹੀ ਕਹੂੰਗੀ।
ਚਲੋ ਕੋਈ ਨਾ ਮਾਂ, ਤੇਰੇ ਮਨ ਦੀ ਤਸੱਲੀ ਜਿੱਦਾਂ ਹੁੰਦੀ ਹੈ।
ਦੁਨੀਆ ਜਾਣੇਗੀ ਤੁਹਾਨੂੰ ਬੇਟਾ,
waheguru waheguru waheguru
ਤੁਹਾਡਾ ਨਾਮ ਇਤਿਹਾਸ ਤੇ ਲਿਖਿਆ ਜਾਊਗਾ ਪੁੱਤਰ।
waheguru waheguru waheguru. ਧੰਨਵਾਦ ਮਾਂ, ਬਹੁਤ ਬਹੁਤ ਧੰਨਵਾਦ ਮਾਂ, ਬਹੁਤ ਬਹੁਤ।
ਨਹੀਂ ਰਾਜੇ,
waheguru.
ਕਦੇ ਕਦੇ ਮਿਲ ਜਾਇਆ ਕਰੋ।
ਹਾਂ, ਮੈਂ ਰੋਜ਼ ਮਿਲ ਕੇ ਜਾਇਆ ਕਰੂੰ ਮਾਂ, ਮੈਂ ਰੋਜ਼ ਮਿਲ ਕੇ ਜਾਇਆ ਕਰੂੰ।